ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਸ਼ੇਰੇ ਕੋਲ ਪਹੁੰਚ ਚੁੱਕੇ ਆ। ਜਗ੍ਹਾ ਨਵਾਂ ਮਾਲ ਲੈ ਕੇ ਆਉਣਾ, ਬਹੁਤ ਸੋਹਣੇ ਸੋਹਣੇ ਝੋਟੀਆਂ ਲੈ ਕੇ ਆਂਦੀਆਂ, ਵੱਡੀਆਂ ਝੋਟੀਆਂ ਲੈ ਕੇ ਆਂਦੀਆਂ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਸ਼ੇਰਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਬਾਈ ਜੀ, ਸਭ ਠੀਕ ਠਾਕ?
ਕਿਰਪਾ ਮਹਾਰਾਜ ਦੀ, ਬਾਬਾ ਬੁੱਢਾ ਸਾਹਿਬ ਜੀ ਦੀ ਬਹੁਤ ਬਹੁਤ ਕਿਰਪਾ ਵੀਰ ਜੀ।
ਚਲੋ, ਨਜ਼ਾਰੇ ਅੱਜ ਕੱਲ੍ਹ।
ਤੁਸੀਂ ਸੁਣਾਓ?
ਜਿਉਂ ਜਿਉਂ।
ਹੈਨਾ? ਹੋਰ ਸੁਣਾਓ?
ਫਰਕ ਤਾਂ ਪੈਂਦਾ ਹੀ ਹੈ ਕਿ ਨਹੀਂ?
ਆਹੋ, ਆਹੋ, ਏਦਾਂ ਹੀ ਫਿਰ ਹੈ। ਹੋਰ ਸੁਣਾਓ?
ਹਾਂ, ਵਧੀਆ, ਵਧੀਆ।
ਠੀਕ ਠਾਕ?
ਮਾਲ ਵਿਕ ਗਿਆ ਆਪਣਾ?
ਮਾਲ ਤੇ ਸੰਦੀਪ ਵੀਰ ਐਤਕੀਂ ਮੇਰੇ ਹਿਸਾਬ ਨਾਲ ਪੌਣਾ ਘੰਟਾ ਲੱਗਾ ਹੋਣਾ। ਅੱਛਾ। ਜਿਹਨੇ ਫੋਨ ਕੀਤਾ ਉਹਨੇ ਮਹੀਂ ਲੈ ਲਈ।
ਹਾਂ, ਬਸ, ਬਸ, ਬਸ।
ਸਿਰ ਖੱਪ, ਚਲੋ ਬਾਅਦ ਚ ਤੇ ਫੋਨ ਤੇ ਸੁਣਨੇ ਪੈਂਦੇ ਆ। ਜਦੋਂ ਆਪਣਾ ਕੰਮ ਆ, ਆਪਾਂ ਵੀਡੀਓ ਪਾਈ ਤੇ ਫੋਨ ਤੇ ਆਪਾਂ ਨੂੰ ਉਹਨੇ ਉਡੀਕਣੇ ਉਡੀਕਣੇ।
ਬਿਲਕੁਲ ਜੀ।
ਜੇ ਨਾ ਆਉਣ ਤੇ ਤਾਂ ਵੀ ਆਪਾਂ ਨੂੰ ਹੁੰਦਾ ਵੀ ਲੈ ਫੋਨ ਨਹੀਂ ਆਏ।
ਹਾਂਜੀ, ਹਾਂਜੀ।
ਕਿਰਪਾ ਮਹਾਰਾਜ ਦੀ ਸੰਦੀਪ ਵੀਰ, ਮਾਲ ਵੀ ਸਾਫ ਸੁਥਰਾ ਟਿਕਟਾਂ ਵਾਂਗੂ ਵਿਕ ਗਿਆ।
ਹਾਂਜੀ, ਹਾਂਜੀ।
ਤੇ ਲੈ ਮਾਲ ਮਿਲ ਵੀ ਛੇਤੀ ਗਿਆ। ਅੱਜ ਨੀਲੀ ਵੀ ਵਿਖਾਉਣੀ ਆ, ਬੂਰੀ ਵੀ ਵਿਖਾਉਣੀ ਆ, ਇੱਕ ਗਾਈ ਵੀ ਹੈਗੀ ਆ, ਇੱਕ 20 ਕਿਲੋ ਵਾਲੀ ਮਹੀਂ ਵੀ ਹੈਗੀ ਆ।
ਲੈ ਕੇ ਆਂਦੀ ਆ।
ਹੈਂ? ਕੱਟੀ ਵੀ ਇੱਕ ਨਾ ਮੱਝ ਦੇ ਨਾਲ ਹੀ ਮਿਲ ਗਈ ਸੀ।
ਚਲੋ।
ਆਹੋ, ਸਾਰਾ ਕੁਝ ਹੀ ਹੈਗਾ ਵੀਰ ਜੀ।
ਆ ਜਾਓ, ਲਿਆਓ ਜੀ।
ਬਾਕੀ ਬਹੁਤ ਬਹੁਤ ਧੰਨਵਾਦ, ਸਾਰੇ ਵੀਰ ਬੜਾ ਪਿਆਰ ਕਰਦੇ ਸੰਦੀਪ ਵੀਰ, ਨਜ਼ਾਰੇ ਬੱਝੇ ਆ।
ਚਲੋ, ਚਲੋ, ਬਸ ਐਂ ਹੀ ਹੈ ਜੀ, ਇਹ ਕੰਮ ਸੋਹਣਾ ਕਰਦੇ ਕਿ ਨਹੀਂ?
ਆਹੋ।
ਤੇ ਚੱਲੀ ਜਾਂਦਾ ਕੰਮ।
ਚੱਲੀ ਜਾਂਦਾ, ਚੱਲੀ ਜਾਂਦਾ ਵੀਰ ਜੀ, ਚੱਲੀ ਜਾਂਦਾ, ਵਧੀਆ ਵਧੀਆ ਚੱਲੀ ਜਾਂਦਾ।
ਚਲੋ, ਕਰੀਏ ਸ਼ੁਰੂ?
ਜੇ ਸੋਹਣਾ ਕਰਦੇ ਰਵਾਂਗੇ ਤੇ ਚੱਲੀ ਜਾਊਗਾ। ਸੰਦੀਪ ਵੀਰ, ਆਹ ਦੂਜਾ ਸੂਆ ਝੋਟੀ ਸੂਣੀ ਆ।
ਅੱਛਾ।
ਪਿਓਰ ਨੀਲੀ ਦੀ ਤੇ ਵੇਖੋ ਡੱਬ, ਉਹ ਖਲੋ ਜਾ, ਅਜੇ ਨਾ ਖੋਲ੍ਹੀਂ।
ਖੜ ਜਾਓ, ਖੜ ਜਾਓ।
ਡੱਬ ਵਾਲਾ ਚੱਡਾ ਤੇ ਇੱਧਰ ਵੇਖੋ ਝੋਟੀ, ਆਖੇ ਨਾ ਕੋਈ, ਐ ਭਾਵੇਂ ਥੱਲੇ ਬਹਿ ਕੇ ਥਣ ਖਿੱਚੀ ਜਾਓ ਕਦੇ।
ਪਹਿਲਾ ਸੂਆ?
ਨਾ, ਦੂਜਾ ਸੂਆ ਸੂਣੀ ਆ।
ਦੂਜਾ ਸੂਣੀ ਹੈ।
ਦੂਜਾ ਸੂਣੀ ਆ, ਕੋਈ ਪਹਿਲਾ ਲਾ ਲੇ, ਦੂਜਾ ਲਾ ਲੇ, ਪਰ ਦੂਜਾ ਹੋਊ ਮੇਰੇ ਹਿਸਾਬ ਨਾਲ। ਪਰ ਠੰਡੀ ਵੇਖੋ ਝੋਟੀ ਕਿਤੇ।
ਨਹੀਂ, ਠੀਕ।
ਵੀਰੇ, ਗੁਲਾਬੀ ਥਣ ਲੱਗਾ ਦੋਵੇਂ ਬੰਨੇ। ਸੰਦੀਪ ਵੀਰ ਵੇਖ, ਚੱਡੇ ਦੇ ਡੱਬ ਆ ਕਿਤੇ, ਇੱਧਰ ਹੀ ਮਾਰੋ ਨਿਗਾਹ ਤੇ ਉੱਧਰ ਹੀ ਮਾਰੋ।
ਨਹੀਂ, ਚੰਗੀ ਝੋਟੀ।
ਹਾਂ, ਵੇਖੋ ਝੋਟੀ, ਇੱਕ ਮੈਂ ਖੋਲਦਾ ਬਾਹਰ।
ਤੋਰੋ ਜੀ। ਲਓ ਜੀ, ਨੀਲੀ ਵਿੱਚ ਹੀ ਆ ਮਹੀਂ।
ਰਹਿਣ ਦੇ, ਮੈਂ ਬੋਲਣਾ ਹੁੰਦਾ ਨਾਲ ਨਾਲ।
ਵੇਲ ਵੂਲ ਵੇਖੋ ਕਰਾਂ ਝੋਟੀ ਦੀ।
ਸੰਦੀਪ ਵੀਰ, ਬੱਗੀ ਨਾਸ, ਬਿੱਲੀ ਅੱਖ, ਸਾਰੀਆਂ ਨਿਸ਼ਾਨੀਆਂ ਪ੍ਰੋਪਰ ਹੈਗੀਆਂ ਝੋਟੀ ਦੇ।
ਬਿਲਕੁਲ, ਬਿਲਕੁਲ ਜੀ।
ਅਜੇ ਸੰਦੀਪ ਵੀਰ 6-7 ਦਿਨ ਸੂੰਦੀ ਨਹੀਂ ਅਜੇ।
6-7 ਦਿਨ ਲੈ।
ਅਜੇ ਪੁੜੇ ਪਾੜੇ ਨਹੀਂ ਭੰਨੇ, ਥਣਾਂ 'ਚ ਦੁੱਧ ਨਹੀਂ ਪਾਇਆ। ਵੇਖੋ ਕੱਟੀ।
ਨਹੀਂ, ਠੀਕ ਹੈ।
ਤੇ ਠੰਡੀ ਰੱਜ ਕੇ ਐ ਸੋਹਣੀ ਸੁਨੱਖੀ।
ਬਿਲਕੁਲ, ਬਿਲਕੁਲ। ਪੀਸ ਵੀ ਫਿਰ ਐਂਡ ਹੀ ਆ।
ਹਾਂ ਸੰਦੀਪ ਵੀਰ, ਐਂਡ ਪਿਆ, ਗੁਲਾਬੀ ਥਣ ਲੱਗੇ ਵੇਖੋ, ਕੋਈ ਝੋਟੀ 'ਚ ਘਾਟ ਨਹੀਂ ਕਿਤੇ।
ਨਹੀਂ, ਨਹੀਂ, ਹੈ ਨਹੀਂ।
ਐ ਠੰਡੀ ਵਾਲੀ ਵੀ ਸੰਦੀਪ ਵੀਰ ਕਮਾਲ ਹੈ, ਵੇਖੋ ਕਿਤੇ। ਵੇਖ।
ਬਿਲਕੁਲ।
ਕਿੱਥੇ ਸੂਣ ਵਾਲੀਆਂ ਝੋਟੀਆਂ ਬਹਿਣ ਦਿੰਦੀਆਂ ਥੱਲੇ ਏਦਾਂ। ਐ ਡੱਬਾਂ ਵਾਲਾ ਚੱਡਾ ਲੱਗਾ।
ਆਹੀ ਤੇ ਖਾਸੀਅਤ ਹੈ ਕਿ ਨਹੀਂ?
ਹਾਂ ਸੰਦੀਪ ਵੀਰ, ਮੁੱਲ ਕਰਨੇ ਆ ਫਿਕਸ, ਪਿਛਲੀ ਵੀਡੀਓ ਵਾਂਗੂ ਆਪਾਂ ਉਹੀ ਆ ਜੋ ਲੈਣਾ ਆ।
ਹਾਂ, ਹਾਂ,
ਇਹ ਚ ਮਾਣ ਤਾਣ ਸਾਰਾ ਕੁਝ ਵਿੱਚੇ ਹੀ ਕਰਤਾ ਆਪਾਂ। ਸੰਦੀਪ ਵੀਰ, 1.20 ਦੀ ਕੱਟੀ ਦੇਣੀ ਆ।
ਚਲੋ, ਬਸ ਠੀਕ ਆ।
ਬੂਰੀ ਨੀਲੀ ਆ ਗਈ।
ਗੱਭਣ।
ਗੱਭਣ।
ਹਾਂਜੀ।
ਇਹ ਵੀ 8 ਦਿਨ ਖੜਦੀ ਕੱਟੀ ਅਜੇ।
ਲਓ ਜੀ।
ਚੌਕ ਇਹ ਮੂੰਹੋਂ ਚਾਰ ਦੰਦ ਤੇ ਸੂਆ ਦੂਜਾ।
ਦੂਜਾ।
ਪਹਿਲਾ ਸੂਆ ਖੀਰੀ ਸੂਈ ਆ ਤੇ ਦੂਜਾ ਸੂਆ ਸੂਣਾ, ਇਹਦਾ ਥਣ ਥੁਣ ਬਹੁਤ ਸੋਹਣਾ ਲੱਗਾ।
ਖੋਲੋ।
ਬੂਰੀ ਦੇ ਸ਼ੌਕੀਨ ਟਾਈਮ ਨਾਲ।
ਲਓ ਜੀ। ਬੂਰੀ ਨੀਲੀ।
ਰੱਤੀ ਬੂਰੀ, ਇਹ ਨਹੀਂ ਇੱਕ ਘਸਮਿਆਲੀ ਬੂਰੀ ਜਿਹਨੂੰ ਕਹਿੰਦੇ, ਪਿਓਰ ਬੂਰੀ ਜਿਹੜੀ ਆਉਂਦੀ ਆ।
ਤੋਰੋ।
ਪਿਓਰ ਬੂਰੀ।
ਹਾਂ, ਥਣ ਥੁਣ ਸੰਦੀਪ ਵੀਰ ਬਹੁਤ ਚੰਗਾ ਲੱਗਾ ਕੱਟੀ ਨੂੰ। ਮੂੰਹੋਂ ਚਾਰ ਦੰਦ ਤੇ ਸੂਆ ਦੂਜਾ।
ਸੂਆ ਦੂਜਾ ਨਾ।
ਹਾਂ, 7-8 ਦਿਨ ਲੈ ਜੂ। ਠੰਡੀ ਇਹ ਵੀ ਝੋਟੀ ਐ।
ਠੀਕ ਆ।
ਘੁਮਾ ਲਾ ਓਏ।
ਆ ਜਾਓ ਜੀ, ਆ ਜਾਓ, ਆ ਜਾਓ। ਨਹੀਂ, ਠੀਕ ਹੈ ਫਿਰ। ਮਤਲਬ ਪੀਸ ਐਂਡ ਕੱਢ ਕੇ ਲੈ ਕੇ ਆਉਂਦੇ ਆ।
ਹਾਂ।
ਚਲੋ ਅੱਗੇ ਵੀ ਐਂਡ ਵਾਲੇ ਹੁੰਦੇ ਆ ਤੇ ਬਾਕੀ
ਐ ਕੱਟੀ ਵੇਖੋ ਕਿੱਡੀ ਸੋਹਣੀ ਸੰਦੀਪ ਵੀਰ। ਕੋਈ ਚਾਰ ਸੂਏ ਘਰ ਜਾ ਕੇ ਚੋਵੇ ਰਮਾਨ ਨਾਲ।
ਹਾਂਜੀ, ਹਾਂ, ਬਿਲਕੁਲ।
ਹਾਂ।
ਹਾਂਜੀ।
ਸੰਦੀਪ ਵੀਰ, ਮੁੱਲ ਸੇਮ ਹੀ, ਇਹਦਾ ਮਾਣ ਤਾਣ ਕਰ ਦਾਂਗੇ। ਇੱਧਰ, ਇੱਧਰ ਪਹਿਲੇ ਨੰਬਰ ਤੇ।
ਇੱਕ ਨੰਬਰ ਤੇ।
ਹਾਂ, ਇਹ ਸੰਦੀਪ ਵੀਰ 1.18 ਦੀ ਦੇ ਦਾਂਗੇ ਕੱਟੀ।
1,18,000।
ਹਾਂ।
ਚਲੋ।
ਸੰਦੀਪ ਵੀਰ, ਆ ਮੈਂਹ ਦੇ ਵੇਖ ਝੋਟੀ ਕਿਤੇ। ਵੇਖ। ਹੈ ਕਿ ਨਹੀਂ ਐਂਡ ਸੰਦੀਪ ਵੀਰ? ਸੰਭਾਲਦਾ ਵੇਖ, ਵੇਖ ਝੋਟੀ ਕਿਤੇ।
ਛਾਏ ਪਏ ਤੁਸੀਂ।
ਉਹ ਚੱਲ ਮਹਾਰਾਜ ਕਰਨ ਕਰਾਉਣ ਵਾਲਾ ਸੰਦੀਪ ਵੀਰ, ਬੰਦਾ ਕੌਣ ਆ?
ਹਾਂ, ਨਾ।
ਬੰਦਾ ਨਹੀਂ ਕੋਈ ਕਰ। ਸੰਦੀਪ ਵੀਰ, ਰਾਤ ਦੀ ਸੂਈ ਆ ਝੋਟੀ, ਕੱਲ੍ਹ ਦੁਪਹਿਰ ਦੀ।
ਕੱਟੀ।
ਤੇ ਕੱਟਾ ਮਗਰ ਆ, ਤਾਜੀ ਸੂਈ ਵੀ ਸੰਦੀਪ ਵੀਰ, ਇਹ ਨਹੀਂ ਵੇਖ ਲਓ ਵੀ ਬੋਲੇ ਤੇ ਮਹੀਂ ਆ ਤੇ ਡੱਕੀ ਆ। ਐ ਮਹੀਂ ਖਾਲੀ ਕੀਤੀ ਕਿਉਂਕਿ ਬੋਲਾ ਗਰਮ ਬੜਾ ਹੁੰਦਾ। ਡੰਗਰ ਦੇ ਫਾਲਟ ਪਿਆ। ਵੇਖ ਮਹੀਂ ਦਾ ਵਜਨ ਕਿਤੇ ਝੋਟੀ ਦਾ।
ਤੋਰੋ ਜੀ ਕਰਾਂ ਦੀ।
ਦੁੱਧ ਦਊ 15 ਕਿਲੋ, ਪਰ ਦਿਨ ਲੱਗਣਗੇ 15। ਅਜੇ ਉਹ 8-9 ਕਿਲੋ ਬੋਲਾ ਹੋਊਗਾ, 10 ਹੋ ਜੇ, 9 ਹੋ ਜੇ, 10। ਵੇਖ ਝੋਟੀ ਪਰ ਸੰਦੀਪ ਵੀਰ, ਵੇਖ। ਡੈਂਦਾ ਕਿ ਨਹੀਂ ਮੰਜਾ ਉੱਤੇ?
ਬਾਕੀ ਥਾਪੀਆਂ ਫਿਰ ਤੁਸੀਂ ਮਾਰਦੇ ਬਾਈ।
ਆ।
ਜੇ ਕੁਝ ਹੈਗਾ ਥੱਲੇ ਕਿ ਨਹੀਂ, ਕਿ ਨਹੀਂ, ਹਨਾ ਬਈ ਜਰਮਨ?
ਸੰਦੀਪ ਵੀਰ, ਹੈ ਕਿ ਨਹੀਂ ਝੋਟੀ ਵੇਖ। ਲੋਲੀ ਪੋਲੀ ਥਣ ਚਵਾ ਕੇ ਤੇ ਲੱਗਾ ਸੰਦੀਪ ਵੀਰ, ਮੁੱਠ ਨਹੀਂ ਖੋਲ੍ਹਣ ਦਿੰਦੀ ਝੋਟੀ। ਵੱਡੀ ਝੋਟੀ ਆ।
ਹਾਥੀ ਦਾ ਬੱਚਾ ਹੀ।
ਹਾਥੀ ਦਾ ਬੱਚਾ। ਮੋੜ, ਮੋੜ।
ਫਿਰ ਐਵੇਂ ਨਹੀਂ ਸ਼ੇਰਾਂ ਵਾਲਾ ਨਾ ਵੱਸਦਾ। ਇਹਨੇ ਪੀਸ ਚੰਗੇ ਕੱਢ ਕੇ ਲੈ ਕੇ ਆਣੇ ਨੇ।
ਹਾਂ, ਵੇਖ ਸੰਦੀਪ ਵੀਰ ਝੋਟੀ। ਹੈ ਝੋਟੀ 'ਚ ਕੋਈ ਸ਼ੱਕ ਸੰਦੀਪ ਵੀਰ?
ਨਹੀਂ, ਠੀਕ ਹੈ ਬਾਈ ਜੀ। ਖੜਾਓ ਤੇ ਮਾਂ ਜੀ, ਖੜਾਏ ਮੜਾ, ਰੁਕੇ।
ਵੇਖ।
ਵੇਖੋ ਤੇ ਮਾੜਾ ਜਿਹਾ। ਬਸ ਠੀਕ ਹੈ।
ਸੰਦੀਪ ਵੀਰ, 1.40 ਚੋਂ ਕੱਟੀ ਦਾ ਮਾਣ ਤਾਣ ਕਰਾਂਗੇ।
1.40 ਤੋਂ?
ਹਾਂ, ਪਰ ਸੰਦੀਪ ਵੀਰ, ਆਹ ਵੇਖ ਇੱਕ ਮੈਂ ਦਰਸ਼ਨ ਕਰਾ। 19-20 ਕਿਲੋ ਦੀ ਗਰੰਟੀ ਤੇ ਮੈਂਹ ਆਈ ਹੈ ਤੇ ਮੈਂਹ ਦੇ ਵੀ ਸੰਦੀਪ ਵੀਰ, ਆਹ ਵੇਖ, ਸਾਰਾ ਪਿੰਡਾ ਇਸ ਵੇਨਸ ਨਾਲ ਭਰਿਆ ਤੇ ਆਹ ਲੇਵੇ ਤੇ ਵੀ ਵੇਨਸ ਸਾਰੇ, ਆਹ ਵੇਖੋ। ਦੁੱਧ ਦੀਆਂ ਨਿਸ਼ਾਨੀਆਂ, ਥਣ ਵੇਖ ਲੱਗਾ ਸੰਦੀਪ ਵੀਰ ਮੈਂਹ ਨੂੰ। ਅਜੇ 5-6 ਦਿਨ ਦੀ ਕੱਚੀ ਮਹੀਂ ਆ। ਜੇ ਕੋਈ ਸਵਾ ਕੇ ਆਖੂ ਸਵਾ ਕੇ ਤੇ ਮੈਂਹ ਦਾ ਅੰਤ ਵੇਖ ਕੇ ਤੇ ਹੈ ਕੋਈ।
ਠੀਕ ਹੈ ਬਾਈ ਜੀ ਫਿਰ।
ਸੰਦੀਪ ਵੀਰ, ਕਿੱਡਾ ਕੁ ਕੱਦ ਆ, ਤੂੰ ਦੱਸ ਦੇ ਹੁਣ ਇੱਕ ਵਾਰ।
ਬਹੁਤ ਵੱਡੀ ਮੈਂਹ ਵਾ ਬਸ ਇਹ। ਹੁਣ ਇਹ ਇੱਕ ਮਾੜੀ ਮੋਟੀ ਗੱਡੀ ਤੇ ਨਹੀਂ ਜਾਣੀ।
ਚਲੋ ਜਾਊਗੀ ਗੱਡੀ ਤੇ ਹੀ, ਵੱਡੀ ਗੱਪ ਨਹੀਂ ਮਾਰਨੀ ਵੀ ਜਾਣੀ ਗੱਡੀ ਤੇ ਹੀ ਆ। ਇਹ ਰੇਲ ਗੱਡੀ ਤੇ ਨਹੀਂ ਜਾਣੀ, ਗੱਡੀ ਤੇ ਹੀ ਸੰਦੀਪ ਵੀਰ, ਐਵੇਂ ਗਲਤ ਗੱਲ ਨਹੀਂ ਕਰਨੀ।
ਬਲੈਰੋ ਗੱਡੀ।
ਆ, ਬਲੈਰੋ ਤੇ ਜਾਊਗੀ। ਹਾਂ, ਪਰ ਮੈਂਹ ਵੇਖ ਲਾ ਸੰਦੀਪ ਵੀਰ।
ਬਲੈਰੋ ਵੱਡੀ ਗੱਡੀ ਆ।
ਹਾਂ, ਹਾਂ, ਸੰਦੀਪ ਵੀਰ।
ਕਹਿਣ ਤੋਂ ਰਿਹਾ ਕਿ ਨਹੀਂ, ਹਨਾ ਵੀ ਜਰਮਨ?
ਆ, ਬਾਅਦ 'ਚ ਲੋਕੀ ਕਮੈਂਟਾਂ 'ਚ ਕਹਿੰਦੇ, "ਤੁਸੀਂ ਕਾਹਤੇ ਲੈ ਕੇ ਆਏ, ਗੱਡੀ ਤੇ ਨਹੀਂ ਜਾਣੀ ਨਾ।" ਸੰਦੀਪ ਵੀਰ, ਮੈਂਹ ਵੇਖ ਸੋਹਣੀ ਵੇ, ਤੀਜਾ ਸੂਆ ਮੈਂਹ ਸੂਣੀ ਆ। ਐ ਸੰਦੀਪ ਵੀਰ, ਦੋਵੇਂ ਬੰਨੇ ਨਾੜਾਂ ਵੇਖ ਮੈਂਹ ਦੇ ਕਦੇ।
ਸ਼ੇਰਾ, ਫਿਰ ਮਹੀਆਂ ਵੀ ਬਹੁਤ ਵੱਡੀ।
ਵੇਖ ਮੈਂਹ ਸੰਦੀਪ ਵੀਰ।
ਹਾਂ, ਡਾਇਮੰਡ ਫੇਸ ਹੀ ਆ, ਡਾਇਮੰਡ।
ਵੇਖ ਮੈਂਹ।
ਸੂਆ ਕਿੰਨਵਾਂ ਹੋਊਗੀ?
ਸੂਆ ਤੀਜਾ ਸੂਣੀ ਸੰਦੀਪ ਵੀਰ ਮੈਂਹ। ਵੇਖ ਖਲੋ। ਐ ਠੰਡੀ ਧੀਰੀ ਮੈਂਹ ਵੇਖ। ਮਾਰ ਦੇ ਚਾਰ ਚੁਫੇਰੇ, ਜਿਹੜੇ ਉਹ ਵੱਡੀ ਨਹੀਂ ਲਿਆਂਦੀ ਮਹੀਂ ਆਪਾਂ, ਜਿਹੜੀ ਤੇਰੀ ਗੱਡੀ ਨਾਲ ਮਿਣੀ ਸੀ, ਉਹਦੀ ਭੈਣ ਹੀ ਏ।
ਅੱਛਾ, ਉਹਦੀ ਭੈਣ ਹੀ।
ਆ, ਉਹਦੀ ਭੈਣ ਹੀ ਵੇਖ। ਵੇਖ ਤੁਰਦੀ ਕਿ ਨਹੀਂ ਮੋਰਾਂ ਵਾਂਗੂ? ਆਉਂਦੀ ਪੈਲਾਂ ਵੇਖ।
ਤੇ ਸ਼ੇਰਾ ਜੀ, ਫਿਰ ਇਹਦੀ ਕੀਮਤ ਆ?
ਸੰਦੀਪ ਵੀਰੇ ਦੀ ਕੀਮਤ ਫੋਨ ਤੇ ਨਾ ਕਰ ਲਈਏ?
ਉਹ ਨਹੀਂ ਨਹੀਂ।
ਹਾਂ।
ਹੁਣੇ ਹੀ।
ਹੁਣੇ ਹੀ।
ਇੰਨਾ ਨਾਂ ਬਣਿਆ ਤੁਹਾਡਾ, ਦੱਸੋ।
ਤੇ ਨਾਂ ਨੂੰ ਕਾਹਦਾ, ਮਾੜੇ ਬੰਦੇ ਟਾਈਮ ਪਾਸ ਕਰਨ ਡਏ, ਮਹਾਰਾਜ ਕਰਨ ਕਰਾਉਣ ਵਾਲਾ ਸਾਰਾ ਕੋਈ ਬਾਬਾ ਬੁੱਢਾ ਸਾਹਿਬ।
ਸੰਦੀਪ ਵੀਰੇ, 1.55 ਦੀ ਮੈਂਹ ਦਵਾਂਗੇ।
ਠੀਕ ਆ।
ਪਰ ਮੈਂਹ ਦਾ ਅੰਤ ਨਹੀਂ ਕੋਈ। ਵੇਖ ਮੈਂਹ ਸੰਦੀਪ ਵੀਰ, 18-19 ਕਿਲੋ ਦੁੱਧ ਚਵਾਊਗੀ ਮਹੀਂ। ਵੇਖ ਕਿਤੇ ਨਾੜਾਂ ਨਾਲ ਐ ਭਰੀ ਪਈ ਮੈਂਹ।
ਠੀਕ ਆ।
ਹਾਂ, ਆ ਮੈਂਹ ਵੀਰ ਸੰਦੀਪ ਵੀਰੇ ਸੂ ਕੇ ਹਟੀ ਆ, ਜੇਰ ਪਾਤੀ। ਹਾਂ, ਹੁਣੇ ਸੂਈ ਅਜੇ।
ਜੇਰ ਪੈ ਗਈ?
ਜੇਰ ਪੈ ਗਈ, ਜੇਰ ਪੈ ਗਈ।
ਲਓ ਜੀ।
ਜਰਮਨ ਠਾਲ ਮਹੀਂ।
ਦੂਜਾ ਸੂਆ ਜੀ?
ਦੂਜਾ ਨਹੀਂ, ਤੀਜਾ, ਦੂਜਾ ਤੀਜਾ ਲਾ ਲਓ।
ਦੂਜਾ ਤੀਜਾ ਲਾ।
ਥਣ ਥੁਣ ਵੇਖਿਓ ਮੈਂਹ ਦਾ ਕਿਤੇ। ਸੰਦੀਪ ਵੀਰੇ, ਸਾਲੀ ਥੋੜੀ ਬੱਚਾ ਚੁੰਘਾਇਆ ਤੇ 2 ਕਿਲੋ ਮੈਂਹ ਚੋਈ ਆ।
ਠੀਕ ਆ। ਕੱਟੀ ਆ?
ਕੱਟਾ ਹੀ ਦਿੱਤਾ ਜੋ।
ਕੱਟਾ ਹੀ ਆਇਆ ਨਾ?
ਹਾਂ।
ਲਓ ਜੀ, ਇਹ ਵੇਖੋ ਕਰਾਂ ਦੀ ਇਹ ਵੀ।
ਸੰਦੀਪ ਵੀ, ਮਹੀਂ 14 ਕਿਲੋ ਵਾਲੀ, ਵੇਖ ਥਣ ਲੇਵਾ ਲੱਗਾ।
ਠੀਕ ਆ।
ਦੁੱਧ ਵਾਲੀ ਮਹੀਂ ਫੜ। ਸੰਦੀਪ ਵੀਰੇ, ਮੁੱਲ ਜੋ ਮਰਜ਼ੀ ਕਰੀਏ, 1.20 ਮੈਂਹ ਦਾ ਲੈਣਾ ਆ।
1 ਲੱਖ
1.20 ਲੈਣਾ ਆ ਬਸ।
ਬਸ ਠੀਕ ਆ।
ਇਹ 19 ਦੀ ਵੀ ਨਹੀਂ ਹੋਣੀ, 1.20 ਲੈਣਾ ਆ।
1.20 ਦੀ ਲੈਣਾ ਹੀ ਲੈਣਾ ਨਾ।
ਚਲੋ ਆ ਜਾਓ, ਇੱਧਰ ਆ ਜਾਓ, ਆਪਾਂ ਗਾੜੀ ਵੇਖੀਏ।
ਚਲੋ ਚਲੋ।
ਸੰਦੀਪ ਵੀਰ, ਆ ਮਹੀਂ ਆ 7 ਮਹੀਨਿਆਂ ਦੀ ਗੱਭਣ।
ਤੋਕੜ ਗੱਭਣ।
ਤੋਕੜ ਗੱਭਣ।
ਹਾਂਜੀ।
ਤੇ 400 ਹੋ ਜੇ, 5 ਹੋ ਜੇ, ਇੰਨਾ ਦੁੱਧ ਜੋ। ਥਣ ਥੁਣ ਵਧੀਆ ਲੱਗਾ ਜੋ। ਮਹੀਂ ਦੁੱਧ 14 ਕਿਲੋ ਦਿੰਦੀ ਰਹੀ ਆਪਣੇ ਟਾਈਮ ਤੇ ਜਦੋਂ ਸੱਜਰ ਸੀ।
ਠੀਕ ਆ।
ਤੇ ਇਹਦੇ ਮਗਰ ਬੱਚਾ ਵੀ ਹੈਗਾ ਜੋ।
ਹੈਗਾ?
ਹਾਂ, ਕੱਟਾ ਮਗਰ ਜੋ।
ਉਹ ਵਾਲਾ?
ਆ ਕੱਟਾ, ਨਹੀਂ ਨਹੀਂ, ਇਹ ਤੇ ਤਾਜ਼ਾ ਆ। 7 ਮਹੀਨਿਆਂ ਦੀ ਗਾੜੀ ਗੱਭਣ ਹੋ ਗਈ ਆ।
ਮੈਂ ਕਿਹਾ, ਕੀ ਪਤਾ ਉਹੀ ਹੋਵੇ, ਮੈਂ ਕਿਹਾ।
ਨਹੀਂ ਨਹੀਂ, ਉਹ ਬੱਚਾ।
ਅੱਛਾ, ਉਹ ਬੱਚਾ।
ਹਾਂ, ਬੱਚੇ ਦਾ ਸੰਦੀਪ ਵੀਰ ਦਿੰਦੇ ਆ 5000 ਰੁਪਈਆ।
ਕੱਟਾ।
ਤੇ ਇਹ ਨਾਲ ਹੀ ਦੇਣਾ, ਇਹਨੂੰ ਮੂੰਹ ਮਰਾਉਣਾ ਪੈਂਦਾ।
ਨਾਲ ਨਾਲ ਹੀ ਦੇਣਾ ਬਾਈ, ਨਾਲ ਹੀ।
ਹਾਂ ਸੰਦੀਪ ਵੀਰ, ਇਹਦੀ ਕੀਮਤ ਆ 60,000 ਰੁਪਈਆ।
ਹਾਂ।
ਤੇ 5000 ਦਾ ਮਗਰ ਕੱਟਾ, ਮਹੀਂ ਰਹਿ ਗਈ 55,000 ਦੀ।
ਹਾਂ, ਠੀਕ ਹੈ।
7 ਮਹੀਨਿਆਂ ਦੀ ਗੱਭਣ ਆ ਤੇ 4 ਹੋ ਜੇ, 5 ਕਿਲੋ ਦੁੱਧ ਹੋ ਜੇ, 5000 ਕੱਟਾ ਦਿੰਦੇ ਦੋ ਨੰਬਰ 'ਚ। ਮੈਂ ਇਹ ਨਹੀਂ ਕੰਮ ਕਰਨਾ, ਜਾਊਗਾ ਮਹੀਂ ਦੇ ਨਾਲ ਹੀ। ਤੇ ਲੈਣਾ ਸੰਦੀਪ ਵੀਰ 60,000 ਹੀ ਆ, ਬਿਲਕੁਲ ਜਾਇਜ਼ ਮੁੱਲ ਆ। 7 ਮਹੀਨਿਆਂ ਦੀ ਗੱਭਣ ਆ, ਅੱਠਵਾਂ ਮਹੀਨਾ ਲੱਗ ਗਿਆ ਆ ਤੇ ਮਗਰ ਕੱਟਾ ਵੀ ਆ, 5000 ਦਾ ਕੱਟਾ ਆ। ਵੇਖ ਲੋ, ਮਹੀਂ ਰਹਿ ਗਈ 55,000 ਦੀ, 55,000 ਦੀ ਮਹੀਂ ਵਜਨ 'ਚ ਹੈਗੀ ਆ।
ਬਿਲਕੁਲ ਬਿਲਕੁਲ।
ਬਿਲਕੁਲ ਜਾਇਜ਼ ਕੀਮਤ ਆ।
ਚਲੋ।
ਤੇ ਸੰਦੀਪ ਵੀਰ, ਆ ਗਾਂ ਜੋ।
ਗੱਭਣ?
ਆ ਗੱਭਣ, ਸਾਹੀਵਾਲ ਕ੍ਰੋਸ। ਇਹ ਰਾਤ ਸੂ ਪੇ, ਸਵੇਰੇ ਸੂ ਪੇ, ਸਵਾ ਕੇ ਘੱਲਾਂਗੇ ਤੇ ਵੇਖ ਗੁਲਾਬੀ ਥਣ ਲੱਗਾ, ਥਣ ਲੇਵਾ ਵੇਖ।
ਕਿੰਨਾ ਕਰ ਜੂ ਦੁੱਧ ਜੀ?
ਦੁੱਧ 20, 18-20 ਕਿਲੋ ਵਾਲੀ ਆ ਸੰਦੀਪ ਵੀਰ।
ਠੀਕ ਆ।
ਹਾਂ, ਆ ਨਾ ਜਮਾਂਦਰੂ ਮਾਸ ਜਿਹਾ ਮਗਰ, ਉਹ ਨਹੀਂ ਕੋਈ ਚੱਕਰ, ਕੋਈ ਆਖੇ ਨਾ ਥਣ ਆ ਜਾਂ ਕਿਸ ਤਰ੍ਹਾਂ। ਵੇਖੋ ਵੈੜ।
ਲਓ ਜੀ, ਇਹ ਵੀ ਚੈੱਕ ਕਰੋ।
ਕ੍ਰੋਸ ਵੈੜ ਸੰਦੀਪ ਵੀਰ।
ਕ੍ਰੋਸ ਵੈੜ ਆ। ਗਰਮੀ ਗਰਮੀ ਨਜ਼ਾਰੇ।
ਹਾਂ, ਗਰਮੀ। ਥਣ ਵੇਖ ਲੱਗਾ ਸੰਦੀਪ ਵੀਰ, ਲੇਵਾ ਵੇਖ ਥੱਬੇ ਦਾ ਲਈ ਫਿਰਦੀ।
ਬਸ ਬਸ ਬਸ।
ਇੱਧਰ ਲਾਗੇ ਰਹਿਣਾ ਵੀ ਕੱਟੀ ਦੇ ਕੋਲ।
ਤੇ ਬਾਈ ਜੀ, ਫਿਰ ਇਹਦੀ ਕੀਮਤ ਆ?
ਇਹ ਸੰਦੀਪ ਵੀਰ 60,000 ਦੀ।
60,000 ਦੀ?
60,000 ਦੀ।
ਚਲੋ ਠੀਕ ਆ।
1000 ਛੋਟ ਕਰਾਂਗੇ, 59,000 ਦੀ ਦੇਣੀ ਆ।
ਬਸ ਠੀਕ।
ਸੰਦੀਪ ਵੀਰ, ਆਹ ਕੱਟੀ ਇੱਕ, ਉਹ ਵੱਡੀ ਮਹੀਂ ਦੀ ਪਿਛਲੇ ਸੂਏ ਦੀ।
ਅੱਛਾ।
ਜਿਹੜੀ ਵੱਡੀ ਮਹੀਂ ਨਾ।
ਇਹ ਨਾਲ ਹੀ ਲਿਆਂਦੀ ਫਿਰ?
ਹੈਂ? ਇਹ ਨਾਲ ਹੀ ਉਹਨਾਂ ਮਹੀਆਂ ਪਿਛਲੇ ਸੂਏ ਮਹੀਂ ਲਿਆਂਦੀ ਸੀ ਧਨੌਲੇ ਮੰਡੀ ਤੋਂ। ਐਰਕੀ ਉਹਨਾਂ ਮੁੰਡਾ ਫੌਜ ਫਾਜ ਚ ਹੋ ਗਿਆ, ਉਹਨਾਂ ਦੇ ਛੱਡੀ ਆ।
ਹਾਂ, ਇਹਦੀ ਫਿਰ ਕੀਮਤ ਆ?
ਇਹਦਾ ਸੰਦੀਪ ਵੀਰ ਵੱਢਣ ਵਾਲੇ 22,000 ਰੁਪਈਆ ਦਿੰਦੇ।
ਉਹ ਨਹੀਂ ਦਿੱਤੀ। ਆਪਾਂ 20,000 ਰੁਪਈਆ ਲੈਣਾ, ਜੇ ਕੋਈ ਚੰਗੀ ਲੱਗੇ ਤੇ ਫੋਨ ਕਰਕੇ ਲੈ ਲੇ, ਨਾਲ ਹੀ ਮੱਝ ਦੇ ਲੈ ਲੇ ਜੇ ਕਿਸੇ ਨੇ ਮੱਝ ਲੈਣੀ ਆ।
ਚਲੋ।
ਇਹ ਫਿਕਸ ਆ 20,000 ਰੁਪਈਆ ਸੰਦੀਪ ਵੀਰ, 2000 ਰੁਪਈਆ ਆਪਾਂ ਪਾਪ ਵਾਲਾ ਕੰਮ ਨਹੀਂ ਕਰਨਾ, 2000 ਰੁਪਈਆ ਛੱਡਤਾ, ਕੋਈ ਸਾਂਭ ਲੂਗਾ।
ਬਿਲਕੁਲ। ਚਲੋ, ਬਸ ਆਹੀ ਹੈ ਜੀ।
ਇਹੀ ਮਾਲ ਆ ਸੰਦੀਪ ਵੀਰ, ਵਿਖਾ ਦੇ ਇੱਕ ਵਾਰ ਨੀਲੀ ਝੋਟੀ ਫੇਰ ਕਿਤੇ।
ਬਾਕੀ ਇੱਥੇ ਆਓ, ਇੱਕ ਟਾਈਮ ਦੋ ਟਾਈਮ ਚੁਆਈ ਕਰੋ, ਪਾਸ ਕਰੋ, ਚੈੱਕ ਕਰੋ, ਹਨਾ।
ਆਹ ਇੱਥੇ ਕਰਕੇ ਚਵਾਈ ਕਰਕੇ ਵੇਖ ਮੈਂ ਕਿਤੇ। ਆਹ ਬੂਰੀ ਵੇਖ, ਵਿਖਾ ਦੇ ਇੱਕ ਵਾਰ।
ਹਾਂ, ਵਿਖਾ ਦੇ ਕਰਾਂ ਜਰਮਨ, ਸਾਰੇ ਵਿਖਾ ਦੇ ਜਰਮਨ।
ਆਹ ਵੱਡੀਆਂ ਮਈਆਂ ਵਿਖਾ ਇੱਕ ਵਾਰ ਸੰਦੀਪ ਵੀਰ, ਹੈ ਕਿ ਨਹੀਂ ਹੱਕ ਰੱਖਦੀਆਂ ਕਿ ਨਹੀਂ ਵਿਕੰਦਾ।
ਨਹੀਂ ਹੈਗੇ, ਹੈਗੇ,
ਵੇਖ ਮਈਆਂ ਕਿੱਡੀਆਂ ਕਿੱਡੀਆਂ ਵੱਡੀਆਂ ਮਈਆਂ ਵੇਖ, ਹਾਥੀ ਹਾਥੀ ਜਿੱਡੀਆਂ ਮਈਆਂ।
ਹੈਗੇ ਬਾਈ, ਹੈਗੇ।
ਬਾਕੀ ਐਡਰੈਸ ਦੱਸ ਦਈਏ ਸੰਦੀਪ ਵੀਰ।
ਹਾਂ, ਬੋਲ ਦੋ ਜੀ।
ਆਰਾ ਜਰਮਨ, ਨਾਮ ਮੇਰਾ ਸ਼ੇਰਾ ਸੰਧੂ ਜੋ, ਪਿੰਡ ਰਵਾਲ, ਏਰੀਆ ਫਤਿਹਗੜ੍ਹ ਚੂੜੀਆਂ, ਮੋਬਾਈਲ ਨੰਬਰ 9781947425। ਆਓ ਚੋ ਤਸੱਲੀ ਕਰਕੇ ਖੜੋ ਜੀ।
ਬਸ, ਸਤਿ ਸ਼੍ਰੀ ਅਕਾਲ।
ਮਿਹਰਬਾਨੀ, thank you ਜੀ।